ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ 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 ਤੱਕ ਪਰਚਾ ਨਹੀਂ ਹੋਊਗਾ, ਪਰ ਤੁਸੀਂ ਕੀ ਕਹਿੰਦੇ ਹੋ?
ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ। ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋਵੇ?
ਹਾਂ, ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ।
ਜਥੇਬੰਦੀਆਂ ਦੀ ਜਿਹੜੀ ਮੰਗ ਆਖੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ।
ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਲੈਣਗੀਆਂ।
ਨਾ ਵੀਰੇ, ਮੈਂ ਕਿਸੇ ਕਿੰਨੀ ਗੇਮ, ਜੇ ਤਾਂ ਮੈਂ ਕਿਸੇ ਗੇਮ 'ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ।
ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ ਆ, ਜਿੱਥੇ ਸ਼ਹੀਦ ਕਿਸਾਨ ਸ਼ੁਭਕਰਨ ਸਿੰਘ ਦੀ ਡੈੱਡ ਬਾਡੀ ਰੱਖੀ ਗਈ ਆ। ਪਰ ਅੱਜ ਅਚਾਨਕ ਇੱਥੇ ਇੱਕ ਔਰਤ ਆਉਂਦੀ ਆ ਜੋ ਦਾਅਵਾ ਕਰਦੀ ਆ ਕਿ ਮੈਂ ਸ਼ੁਭਕਰਮਨ ਦੀ ਮਾਂ। ਉਸਨੇ ਦਾਅਵਾ ਕੀਤਾ ਸ਼ੁਭ ਕਰ ਸ਼ੁਭਕਰਨ ਦੀ ਮਾਂ ਹੋਣ ਦਾ, ਤੇ ਨਾਲ ਹੀ ਉਹਨੇ ਕਿਹਾ ਕਿਸਾਨ ਜਥੇਬੰਦੀਆਂ ਜੋ ਮੰਗ ਕਰ ਰਹੀਆਂ ਨੇ ਉਸ ਦੇ ਬਾਰੇ ਸਿੱਧਾ ਤਾਂ ਕੁਝ ਨਹੀਂ ਕਿਹਾ, ਪਰ ਉਸਨੇ ਕਿਹਾ ਕਿ ਮੇਰੇ ਪੁੱਤ ਦਾ ਸੰਸਕਾਰ ਆ ਜਿਹੜਾ ਜਲਦੀ ਹੋ ਜਾਣਾ ਚਾਹੀਦਾ, ਉਸਦੀ ਮਿੱਟੀ ਰੁਲਣੀ ਨਹੀਂ ਚਾਹੀਦੀ। ਤੇ ਜਦੋਂ ਹੋਰ ਸਰਕਾਰ ਦੀ ਆਰਥਿਕ ਮਦਦ ਬਾਰੇ, ਜਥੇਬੰਦੀਆਂ ਬਾਰੇ ਉਹਨਾਂ ਨੂੰ ਸਵਾਲ ਕੀਤੇ ਗਏ ਤਾਂ ਉਸਦਾ ਕਹਿਣਾ ਸੀ ਕਿ ਉਹ ਜਥੇਬੰਦੀਆਂ ਬਾਰੇ ਜਾਂ ਹੋਰ ਚੀਜ਼ ਬਾਰੇ ਉਸਨੂੰ ਕੁਝ ਨਹੀਂ ਪਤਾ, ਉਹ ਸਿਰਫ ਆਪਣੇ ਪੁੱਤ ਦਾ ਚਿਹਰਾ ਦੇਖਣ ਆਈ ਆ ਤੇ ਚਾਹੁੰਦੀ ਆ ਕਿ ਉਸਦੇ ਪੁੱਤ ਦਾ ਸੰਸਕਾਰ ਜਲਦੀ ਹੋਵੇ, ਕਿ ਉਸਦੀ ਮਿੱਟੀ ਨਾ ਰੁਲੇ। ਪਰ ਉਹ ਰਜਿੰਦਰਾ ਹਸਪੀਟਲ ਦੇ ਉਸ ਗੇਟ ਤੋਂ ਆਉਂਦੇ ਨੇ, ਇੱਥੇ ਖੜਦੇ ਨੇ, ਮੀਡੀਆ ਦੇ ਰੂਬਰੂ ਹੁੰਦੇ ਨੇ ਤੇ ਵਾਪਸ ਇੱਥੋਂ ਹੀ ਚਲੇ ਜਾਂਦੇ ਨੇ। ਹਾਲਾਂਕਿ ਮੋਰਚਰੀ ਪਿੱਛੇ ਆ ਜਿੱਥੇ ਡੈੱਡ ਬਾਡੀ ਸ਼ੁਭਕਰਨ ਦੀ ਪਈ ਆ, ਪਰ ਉਹ ਇਸੇ ਜਗ੍ਹਾ ਤੋਂ ਵਾਪਸ ਆ ਜਾਂਦੇ ਨੇ ਤੇ ਕਹਿੰਦੇ ਇਹ ਨੇ ਕਿ ਮੈਂ ਸ਼ੁਭਕਰਨ ਦਾ ਚਿਹਰਾ ਦੇਖਣ ਆਈ ਹਾਂ, ਸ਼ੁਭਕਰਨ ਦਾ ਆਪਣੇ ਪੁੱਤ ਦਾ ਆਖਰੀ ਵਾਰ ਮੂੰਹ ਦੇਖਣ ਆਈ ਹਾਂ। ਤਾਂ ਉਹਨਾਂ ਨੇ ਕੀ ਗੱਲਬਾਤ ਕੀਤੀ ਮੀਡੀਆ ਦੇ ਨਾਲ, ਉਹ ਤੁਸੀਂ ਸੁਣੋ। ਬੇਬੀ, ਕੀ ਨਾਮ ਤੁਹਾਡਾ?
ਪਾਸੇ ਪਹੁੰਚ ਰਿਹਾ। ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਵੀਰਪਾਲ ਕੌਰ।
ਅ, ਵੀਰਪਾਲ ਜੀ, ਅੱਜ ਕਿਵੇਂ ਪਤਾ ਲੱਗਿਆ ਵੀ ਉਰੇ ਮੌਤ ਹੋ ਚੁੱਕੀ ਹੈ? ਕਿਸ ਤਰੀਕੇ ਨਾਲ ਇਨਫੋਰਮੇਸ਼ਨ ਸਾਰੀ ਮਿਲੀ ਤੁਹਾਨੂੰ?
ਇਹ ਪਰਸੋਂ ਮੈਨੂੰ ਮੋਬਾਈਲ ਤੋਂ ਪਤਾ ਲੱਗ ਗਿਆ ਸੀ। ਪਹਿਲਾਂ ਫੋਨ ਕਰਿਆ ਸੀ ਉਹਨੇ ਤੇਰਾਂ ਤਰੀਕ ਨੂੰ, ਉਹਦੇ ਉਹ ਕਹਿੰਦਾ ਸੀ ਦਿੱਲੀ ਜਾਣਾ।
ਹੂੰ ਹੂੰ
ਪਰਸੋਂ ਮੈਨੂੰ ਫੋਨ ਤੋਂ ਪਤਾ ਲੱਗ ਗਿਆ।
ਹੂੰ
ਸ਼ਾਮ ਨੂੰ ਮੈਂ ਰੋਈ ਬਿਲਕੀ, ਮੇਰੇ ਟੀਕੇ ਲਵਾ ਕੇ ਪਾਤਾ ਜੀ।
ਹੂੰ
ਕੱਲ ਮੇਰੇ ਘਰ ਦੇ ਗਏ, ਮੈਨੂੰ ਲਿਆਏ। ਕੱਲ ਘਰੇ ਆ ਕੇ ਮੈਂ ਫੋਨ ਲਾਇਆ, ਜਦੋਂ ਮੈਂ ਪੜਿਆ ਵੀ ਮੈਨੂੰ ਤੁਸੀਂ ਮਰੀ ਨਾ ਲਿਖਾਓ, ਮੈਂ ਜਿਉਂਦੀ ਆ। ਉਹਨਾਂ ਨੇ ਵਾਪਸ ਮੈਨੂੰ ਜਵਾਬ ਦਿੱਤਾ ਵੀ ਤੈਨੂੰ ਅਸੀਂ ਮਰੀ ਲਿਖਾਵਾਂਗੇ।
ਇਹ ਜਵਾਬ ਕਿਹਨੇ ਦਿੱਤਾ ਗਿਆ, ਕਿਹਦੇ ਵੱਲੋਂ ਕਹੀ ਗਿਆ ਜੀ?
ਇਹ ਚਾਚੀ ਕਿੰਨੂ।
ਅੱਛਾ ਜੀ।
ਹਾਂ।
ਤੇ ਉਸ ਤੋਂ ਬਾਅਦ ਹੁਣ ਜਿਹੜੀ ਸਾਰੀ ਗੱਲ ਉਹ ਪਤਾ ਲੱਗਣ ਤੋਂ ਬਾਅਦ ਤੁਸੀਂ ਉਰੇ ਪਹੁੰਚ ਕੀਤੀ ਹੈ, ਕਿਸ ਕਾਰਨ ਆਏ ਹੋ ਉਰੇ?
ਇਹ ਤਾਂ ਅਸੀਂ ਆਪ ਫਿਰ ਮੂੰਹ ਵੇਖਣ ਆਏ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਪਟਿਆਲੇ ਹਸਪੀਟਲ 'ਚ ਰੱਖਿਆ ਵਾ।
ਬਾਕੀ ਦੱਸਣ ਆਏ ਆ ਅਸੀਂ ਪ੍ਰਸ਼ਾਸਨ ਨੂੰ ਜੀ।
ਮਾਤਾ ਜੀ, ਤੁਸੀਂ ਇੱਕ ਮਿੰਟ ਚੁੱਪ ਕਰੋ।
ਬਾਕੀ ਸਿਰੇ ਮੈਂ ਮੀਡੀਅਮ ਦੇ ਸਾਹਮਣੇ ਆਉਣਾ ਚਾਹੁੰਦੀ ਸੀ ਵੀ ਮਾਂ ਉਹਦੀ ਜਿਉਂਦੀ ਆ, ਮਰੀ ਨਹੀਂ।
ਇਹ ਕਾਰਨ ਕਾਰਨ ਕੀ ਰਿਹਾ ਵੀ ਤੁਹਾਨੂੰ ਮਰੀ ਦੱਸ ਰਹੇ ਨੇ, ਵਿਚਲਾ ਕਾਰਨ ਕੀ ਹੈ ਸੀ?
ਇਹ ਵਿਚਲਾ ਕਾਰਨ ਵੀਰ ਜੀ ਵੀ ਮੇਰਾ ਕਲੇਸ਼ ਰਹੇ ਇੱਥੇ ਸੀਗਾ। ਇਹ ਦਾਰੂ ਬੂਟੀ ਪੀਂਦੇ ਸੀ, ਮੈਨੂੰ ਕੁੱਟਦੇ ਮਾਰਦੇ ਸੀ। ਉਦੋਂ ਬਾਅਦ ਮੇਰੇ ਮਾਤਾ ਜੀ ਮੈਨੂੰ ਲੈ ਗਏ। ਉਦੋਂ ਬਾਅਦ ਮੈਂ ਚਾਰ ਸਾਲ ਬੈਠੀ ਰਹੀ, ਇਹਨਾਂ ਨੇ ਮੇਰੀ ਸੁਣਵਾਈ ਨਾ ਕਰੀ ਤੇ ਮੈਂ ਬਠਿੰਡੇ ਵੋਮਨ ਚ ਕੇਸ ਲਾਤਾ। ਕੇਸ ਲਾਏ ਤੋਂ ਬਾਅਦ ਇਹ ਤਰੀਕਾ ਤੇ ਜਾਣੋ ਹਟ ਕੇ ਮੇਰਾ ਇੱਕ ਤਰਫਾ ਹੋ ਕੇ ਕੇਸ ਟੁੱਟ ਵੀ ਮੇਰੇ ਹੱਕ 'ਚ ਬੋਲ ਪਿਆ। ਮੁੜ ਕੇ ਉਸ ਜੱਜ ਨੇ ਕਹਿਤਾ ਵੀ ਤੂੰ ਜਿੱਥੇ ਮਰਜ਼ੀ ਵਿਆਹ ਕਰਾ ਸਕਦੀ ਹੈ। ਇਹ ਮੈਨੂੰ ਘਰੇ ਰੱਖ ਨਹੀਂ ਸਕੇ।
ਕਿੰਨੇ ਸਾ- ਕਿੰਨੇ ਸਾਲ ਦੀ ਗੱਲ ਹੈ ਸਾਰੀ ਇਹ?
ਇਹ ਬਾਰਾਂ ਤੇਰਾਂ ਸਾਲ ਦੀ ਗੱਲ ਹੈ ਵੀਰੇ।
ਮਤਲਬ ਬਾਰਾਂ ਤੇਰਾਂ ਸਾਲ ਤੋਂ ਸ਼ੁਭਕਰਨਦੀਪ ਸਿੰਘ ਤੁਹਾਡੇ ਨਾਲ ਨਹੀਂ ਰਹਿੰਦਾ ਸੀ?
ਨਹੀਂ ਰਹਿੰਦਾ ਸੀ, ਫੋਨ ਤੇ ਗੱਲ ਹੁੰਦੀ ਸੀ, ਨਾਲ ਨਹੀਂ ਸੀ ਰਹਿੰਦਾ।
ਅੱਛਾ, ਤੇ ਹੁਣ ਜਦੋਂ ਉਹ ਕਿੰਨਾ ਮੌਤ ਦੀ ਮੌਤ ਹੋ ਚੁੱਕੀ ਹੈ, ਕੀ ਸਮਝਦੇ ਕਿ ਉਹ ਜਥੇਬੰਦੀਆਂ ਵੱਲੋਂ ਫੈਸਲਾ ਲਿਆ ਜਾ ਰਿਹਾ ਹੈ ਕਿ ਉਦੋਂ ਉਦੋਂ ਤੱਕ ਜਿਹੜਾ ਕਿ ਉਹਨੂੰ ਆਪਾਂ ਸ਼ਹੀਦ ਕਰਾਰ ਦੇਵਾਂਗੇ, ਉਦੋਂ ਤੱਕ ਉਹਦਾ ਪੋਸਟਮਾਰਟਮ ਨਹੀਂ ਕੀਤਾ ਜਾਏਗਾ ਜਦ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ?
ਵੀ ਉਹਨੂੰ ਸ਼ਹੀਦ ਦਾ
ਨਹੀਂ ਵੀਰੇ, ਮੈਂ ਕਿਸੇ ਜਥੇਬੰਦੀ ਨਾਲ ਹੈ ਨਹੀਂ ਗੀ ਵੀ ਜਦੋਂ ਪਹਿਲਾਂ ਹੀ ਜਥੇਬੰਦੀ ਨੇ ਪਹਿਲਾਂ ਹੀ ਮੈਨੂੰ ਮਾਰਤਾ, ਹੁਣ ਮੈਂ ਕਿਹਦੇ ਨਾਲ ਖੜਨਾ? ਪਹਿਲਾਂ ਕਿਸੇ ਨੇ ਪੁੱਛਿਆ ਹੀ ਨਹੀਂ ਵੀ ਮਾਂ ਜਿਉਂਦੀ ਹੈ।
ਹੂੰ ਤੇ ਹੁਣ ਜਦੋਂ ਕਹਿੰਦੇ ਵੀ ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਨ ਦੇਵਾਂਗੇ, ਕੀ ਮੰਗ ਕੀ ਤੁਹਾਡੀ?
ਮੇਰੀ ਕੋਈ ਮੰਗ ਨਹੀਂ ਵੀਰੇ, ਮੈਨੂੰ ਆਇਆ ਵੀ ਚੱਲ ਇਹਦੀ ਮਿੱਟੀ ਵਿਚਾਰੇ ਦੀ ਉਹ ਹੋ ਜੇ ਤੇ ਆਪਦਾ ਬਸ ਉਹ।
ਨਹੀਂ, ਮਿੱਟੀ ਹੋ ਜਾਏ ਜਾਂ ਇਕੱਲਾ ਚਿਹਰਾ ਹੀ ਦੇਖਣਾ ਹੈ ਪੁੱਤ ਦਾ ਆਖਰੀ ਵਾਰ?
ਨਹੀਂ ਵੀਰੇ, ਮਿੱਟੀ ਵੀ ਹੋਵੇ ਵਿਚਾਰੇ ਦੀ, ਕਾਹਤੋਂ ਐਵੇਂ ਰੋਲੀ ਜਾਂਦੇ ਆ।
ਤੇ ਜਿਹੜੀ ਜਥੇਬੰਦੀਆਂ ਮੰਗ ਕਰ ਰਹੀਆਂ ਨੇ, ਉਹ ਠੀਕ ਲੱਗਦਾ ਤੁਹਾਨੂੰ ਵੀ ਸ਼ਹੀਦ ਦਾ ਦਰਜਾ?
ਨਹੀਂ ਵੀਰੇ, ਆਪਾਂ ਨੂੰ ਕਿਸੇ ਦਾ ਕੋਈ ਪਤਾ ਨਹੀਂ, ਨਾ ਮੈਂ ਕਿਸੇ ਜਥੇਬੰਦੀ 'ਚ ਹੈਗੀ ਆ।
ਨਹੀਂ, ਜਥੇਬੰਦੀ ਤਾਂ ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ
ਤੁਸੀਂ ਕੇਵਲ ਮੂੰਹ ਦੇਖਣਾ ਹੈ। ਜਦੋਂ
ਜਥੇਬੰਦੀ ਕਹੀ ਜਾਵੇ, ਜੋ ਕਹੀ ਜਾਵੇ ਵੀਰੇ, ਮੇਰਾ ਰੋਲ ਹੀ ਨਹੀਂ ਕਿਸੇ ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ।
ਜਦੋਂ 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 ਤੱਕ ਪਰਚਾ ਨਹੀਂ ਹੋਊਗਾ। ਪਰ ਤੁਸੀਂ ਕੀ ਕਹਿੰਦੇ ਹੋ?
ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋ ਜਾਵੇ,
ਹਾਂ ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ ਦੀ।
ਪਰ ਫਿਰ ਜਥੇਬੰਦੀਆਂ ਦੀ ਜਿਹੜੀ ਮੰਗ ਆ ਕੀ ਉਹ ਨਜਾਇਜ਼ ਆ? ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਅਸੀਂ ਨਹੀਂ ਕਹਿੰਦੇ, ਅਸੀਂ ਨਾ ਮੰਗ ਆ ਸਾਡੀ ਕੋਈ।
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ 'ਚ, ਨਾ ਮੇਰੀ ਕੋਈ ਮੰਗ ਆ, ਨਾ ਮੈਂ ਜਥੇਬੰਦੀ 'ਚ ਹੈਗੀ ਆ।
ਨਹੀਂ, ਤੁਹਾਡੇ ਤੁਹਾਡੇ ਨਾਲ ਤਾਂ ਰਹਿ ਨਹੀਂ ਸੀ, ਤੁਹਾਡੇ ਨਾਲ ਤਾਂ ਵੱਖ ਸੀ।
ਤੇ ਬਾਕੀ ਦੇ ਰਿਸ਼ਤੇਦਾਰ ਜਿਹੜੇ ਬਾਕੀ ਦੇ ਰਿਸ਼ਤੇਦਾਰ ਨੇ ਉਹਨਾਂ ਬਾਰੇ ਕੀ ਕਹੋਗੇ? ਉਹਨਾਂ ਬਾਰੇ ਕਿਉਂ ਕਿਹਾ ਗਿਆ ਇਸ ਤਰੀਕੇ ਦੇ ਨਾਲ ਵੀ ਹਮਤੀ ਹੈ ਨਹੀਂ?
ਸਭ ਪੈਸਿਆਂ ਦੇ ਭੁੱਖੇ ਨੇ, ਸਭ ਪੈਸਿਆਂ ਦੇ ਭੁੱਖੇ ਨੇ।
ਸਭ ਵੀਰੇ ਹੁਣ ਪੈਸਾ ਖੇਡ ਇਕੱਠਾ ਕਰਦੇ ਆ।
ਹਾਂਜੀ, ਪੈਸੇ
ਹਾਂ,
ਪੈਸੇ ਲਈ ਤਾਂ ਮਨਾ ਕਰ ਰਹੇ ਨੇ, ਉਹ ਕਹਿੰਦੇ ਸਾਨੂੰ
ਤਾਂ ਅਕਾਊਂਟ ਦੇ ਰਹੇ ਨੇ, ਅਕਾਊਂਟਾਂ 'ਚ ਪੈਸੇ ਪਾਈ ਜਾਂਦੇ ਨੇ।
ਅਕਾਊਂਟ ਫਿਰ ਵੀਰੇ ਪੈਸੇ ਨੂੰ ਮਨਾ ਕਰਦੇ ਆ ਤੇ ਅਕਾਊਂਟ ਮੋਬਾਈਲਾਂ ਤੇ ਕ- ਸਭ ਮੋਬਾਈਲਾਂ ਤੇ ਅਕਾਊਂਟ ਚੜੇ ਹੋਏ ਆ ਵੀਰੇ ਉਹਨਾਂ ਦੇ।
ਕੌਣ ਕੌਣ?
ਨਹੀਂ ਨਹੀਂ ਨਹੀਂ,
ਨਹੀਂ, ਜਦੋਂ ਤੁਹਾਡੇ ਨਾਲ ਸ਼ੁਭ ਦਾ ਕੋਈ ਕਨੈਕਸ਼ਨ ਨਹੀਂ ਸੀ, ਜਦੋਂ ਤੁਹਾਡੇ ਨਾਲ ਸ਼ੁਭ ਦਾ ਹੁਣ ਤੱਕ ਕੋਈ ਕਨੈਕਸ਼ਨ ਨਹੀਂ ਸੀਗਾ, ਪਰ ਫਿਰ ਉਹ ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਲੈਣਗੀਆਂ ਨਾ।
ਮੈਂ ਮੇਰਾ ਪੁੱਤ ਨਹੀਂ, ਮੈਂ ਨੌ ਮਹੀਨੇ ਢਿੱਡ 'ਚ ਨਹੀਂ ਰੱਖਿਆ।
ਬਿਲਕੁਲ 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 ਤੁਹਾਡਾ, ਪਰ ਤੁਹਾਡਾ ਸ਼ੁਭ ਨਾਲ ਹੁਣ ਕਨੈਕਸ਼ਨ ਸੀ ਗੱਲਬਾਤ
ਤੇ ਜਥੇਬੰਦੀਆਂ ਨੇ ਉਦੋਂ ਨਾਲ ਧਰਨੇ ਦਿੱਤੇ ਵੀਰੇ ਵੀ ਇਹਨਾਂ ਦੀ ਮਾਂ ਕਿੱਥੇ ਆ, ਉਦੋਂ ਸਹੀ ਪੁੱਛਦੇ ਵੀ ਮਾਂ ਕਿੱਥੇ ਆ। ਜਦੋਂ ਮੈਂ ਘਰੇ ਫੋਨ ਲਾਇਆ ਉਦੋਂ ਵੀ ਜਥੇਬੰਦੀਆਂ ਉੱਥੇ ਹੀ ਸੀ, ਉਦੋਂ ਪੁੱਛਦੀਆਂ ਵੀ ਮਾਂ ਦਾ ਫੋਨ ਆਇਆ।
ਨਹੀਂ? ਜਥੇਬੰਦੀਆਂ ਨੂੰ ਪਤਾ ਸੀਗਾ ਵੀ ਤੁਸੀਂ ਹੈਗੇ ਹੋ, ਜਿਉਂਦੇ ਜਿਵੇਂ ਇਸ ਤਰ੍ਹਾਂ?
ਸਾਰੇ ਪਿੰਡ 'ਚ ਪਤਾ ਵੀਰੇ ਵੀ ਜੇ ਮੈਂ ਜਿਉਂਦੀ ਆ, ਮੈਂ ਮਰੀ ਨਹੀਂ। ਜੇ ਮੈਂ ਮਰੀ ਹੋਵਾਂ ਤਾਂ ਸਾਰੇ ਪਿੰਡ 'ਚ ਪਤਾ ਹੋਵੇ ਮਰੀ ਆ, ਮੈਂ ਜਿਉਂਦੀ ਖੜੀ ਆ, ਖੁਦ ਆ ਗਈ ਆ, ਮੈਂ ਆਪ ਜਿਉਂਦੀ ਕਰਕੇ ਆਈ।
ਤਾਂ ਤੁਸੀਂ ਕਹਿੰਦੇ ਹੋ ਕਿ ਸਿਰਫ ਇੱਕ ਮਾਂ ਦਾ ਦਰਦ ਆ ਕਿ ਉਹ ਆਪਣੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਕਰੇ।
ਹਾਂ ਵੀਰੇ, ਹਾਂ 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 ਹਾਂ, ਮਿੱਟੀ ਨਾ ਖਰਾਬ ਹੋਵੇ ਵੀਰੇ, ਵੀ ਬਸ ਮੇਰੇ ਪੁੱਤ ਦਾ ਜਲਦੀ ਤੋਂ ਜਲਦੀ ਸੰਸਕਾਰ ਹੋ ਜੇ।
ਸਿਰਫ ਇਹ ਚਾਹੁੰਦੇ ਵੀ ਉਹਦੀ ਮਿੱਟੀ ਨਾ ਖਰਾਬ ਹੋਵੇ। ਜਿਹੜੀ ਪਰਿਵਾਰ ਨੂੰ ਮਦਦ ਸਰਕਾਰ ਦੇ ਰਹੀ ਹੈ, ਉਹਦੇ ਬਾਰੇ ਕੀ ਕਹੋਗੇ
ਬਿਲਕੁਲ ਜੀ, ਹੁਣ ਤੁਸੀਂ ਦੇਖਿਆ ਜੀ ਉਹਦੀ, ਹੁਣ ਜਾਓਗੇ
ਨਹੀਂ ਵੀਰੇ, ਦੇਖਿਆ ਨਹੀਂ ਹਜੇ ਵੀ।
ਤੁਸੀਂ? ਮਦਦ ਤੁਹਾਨੂੰ ਜਿਹੜੀ ਮਦਦ ਦਾ ਐਲਾਨ ਕਰ ਰਹੀ ਹੈ ਸਰਕਾਰ, ਉਹ
ਹਾਂ ਵੀਰੇ,
ਕੀ ਉਹਦੇ ਨਾਲ ਕੋਈ?
ਉਹਨੂੰ ਕਿਵੇਂ ਦੇਖਦੇ ਹੋ ਤੁਸੀਂ, ਵੀ ਮਿਲਣੀ ਚਾਹੀਦੀ ਹੈ?
ਉਹ ਬਸ ਵੀਰੇ ਠੀਕ ਆ, ਮੇਰੀ ਗੁੜੀਆ ਨੂੰ ਸਰਕਾਰੀ ਨੌਕਰੀ ਮਿਲ ਜੇ, ਜਿਹੜੀ ਸਰਕਾਰ ਨੇ ਮਦਦ ਕਰਤੀ ਵਧੀਆ।
ਹੂੰ
ਨਹੀਂ, ਉਹ ਤਾਂ ਫਿਰ ਜਥੇਬੰਦੀਆਂ ਦੇ ਸੰਘਰਸ਼ ਕਰਕੇ ਹੀ ਹੋ ਰਹੀ ਹੈ ਨਾ।
ਤੇ ਜਿਹੜੀ ਹੁਣ ਕੈਸ਼ ਨਗਦ ਮਦਦ ਜਿਹੜੀ ਕਰ ਰਹੀ ਹੈ, ਉਹ ਨਗਦ ਮਦਦ ਹੁਣ ਕਿਹਦੇ ਵੱਲ ਜਾਏਗੀ? ਕਿ ਮਾਂ ਵੱਲ ਜਾਏਗੀ ਜਾਂ ਉਹਦੇ ਹੋਰ ਰਿਸ਼ਤੇਦਾਰ ਉਹਨੂੰ ਲੈਣਗੇ?
ਉਹ ਜਿਵੇਂ ਸਰਕਾਰ ਦੀ ਮਰਜ਼ੀ ਵੀਰੇ।
ਨਹੀਂ, ਸਰਕਾਰ ਨੇ ਤਾਂ ਉਹਦੇ
ਸ਼ੁਭਕਰਨ ਨਾਲ ਤੁਹਾਡੀ ਗੱਲਬਾਤ ਹੁੰਦੀ ਰਹਿੰਦੀ ਸੀ ਰੈਗੂਲਰ?
ਹਾਂ ਵੀਰੇ, ਹੁੰਦੀ ਰਹਿੰਦੀ ਸੀ।
ਪਰਿਵਾਰ ਨੂੰ ਦਿੱਤਾ ਨਾ। ਹੁਣ ਤੁਸੀਂ
ਹੁੰਦੀ ਰਹਿੰਦੀ ਸੀ ਜੀ।
ਹਾਂ ਵੀਰੇ,
ਤੁਸੀਂ ਦਾਅਵਾ ਕਰਦੇ ਹੋ ਉਹਦੀ ਮਾਂ ਦੇ ਹੋਣ ਦਾ ਦਾਅਵਾ ਕਰਦੇ ਹੋ ਨਾ, ਜਿਹੜੇ
ਤੁਹਾਨੂੰ ਨਹੀਂ ਲੱਗਦਾ ਹੈਗਾ ਜਿਹੜਾ
ਹਾਂਜੀ।
ਨਗਦ ਪੈਸੇ ਆਣਗੇ ਉਹ ਕੌਣ ਵਰਤੇਗਾ ਹੁਣ?
ਤੁਹਾਨੂੰ ਮਿਲਣ ਆਉਂਦਾ ਸੀ ਸ਼ੁਭਕਰਨ?
ਹਾਂ ਵੀਰੇ, ਆ ਜਾਂਦਾ ਸੀ, ਨਾਨਕੀ ਆਉਂਦਾ ਹੁੰਦਾ ਸੀ ਵੀਰੇ।
ਇੱਕ ਮਿੰਟ ਭਾਜੀ, ਮੇਨ ਸਵਾਲ ਤਾਂ ਪੁੱਛਣ ਦਿਓ।
ਹਾਂਜੀ।
ਹਾਂਜੀ
ਮੈਮ ਤੁਸੀਂ
ਤੁਹਾਡਾ ਨਾਮ ਕੀ ਹੈ? ਨਾਮ ਵੀ
ਵੀਰਪਾਲ ਕੌਰ।
ਵੀਰਪਾਲ ਜੀ, ਹੁਣ ਜਿਹੜੀ ਨਗਦ ਮਿਲੇਗੀ ਉਹਦੇ ਉਹਦਾ ਕੌਣ ਹੋਏਗਾ?
ਵੀਰਪਾਲ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਹੋਗੇ, ਜਿਹੜੀ ਤੁਸੀਂ ਮੁਆਵਜ਼ੇ ਦੀ ਗੱਲ ਕਰ ਰਹੇ ਹੋਗੇ, ਇਹ ਵੀ ਜਥੇਬੰਦੀਆਂ ਦੇ ਸੰਘਰਸ਼ ਕਰਨੀ ਮਿਲ ਰਿਹਾ ਹੈਗਾ। ਜਿਹੜੀ ਜਥੇਬੰਦੀ ਨੂੰ ਤੁਸੀਂ ਨਕਾਰ ਰਹੇ ਹੋਗੇ ਵੀ ਜਥੇਬੰਦੀ ਦੀ ਸਾਨੂੰ ਕੋਈ ਲੋੜ ਨਹੀਂ ਹੈਗੀ, ਤੁਹਾਨੂੰ ਨਹੀਂ ਲੱਗਦਾ ਹੈਗਾ ਤੁਸੀਂ ਦੋ ਪਾਸੇ ਦੀ ਗੇਮ ਖੇਡ ਰਹੇ ਹੋਗੇ?
ਮਿਲੇਗਾ ਪਰਿਵਾਰ ਨੂੰ ਵੀ ਰੋਲ ਨਹੀਂ ਹੈਗਾ ਜਥੇਬੰਦੀਆਂ ਦੇ ਵਿੱਚ ਕੋਈ?
ਨਾ ਵੀਰੇ, ਮੈਂ ਕਿਸੇ ਕੀ ਗੇਮ, ਜੇ ਤਾਂ ਮੈਂ ਕਿਸੇ ਗੇਮ ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ, ਮੈਂ ਤਾਂ ਸਿਰਫ ਆਪਦੇ ਪੁੱਤ ਦੀ ਮਾਰੀ ਆਈ ਹਾਂ।
ਨਾ ਅਸੀਂ ਇਸ ਸੰਘਰਸ਼ 'ਚ ਹੈਗੇ।
ਮਤਲਬ ਤੁਹਾਨੂੰ
ਨਹੀਂ, ਇੱਕ ਪਾਸੇ ਤੁਸੀਂ ਮੁਆਵਜ਼ੇ ਦੀ ਵੀ ਗੱਲ ਕਰ ਰਹੇ ਹੋ ਤੇ ਦੂਜੇ ਪਾਸੇ ਤੁਸੀਂ ਕਹਿ ਰਹੇ ਹੋਗੇ ਕਿ ਇੱਥੇ ਅਸੀਂ ਜਥੇਬੰਦੀਆਂ ਨਾਲ ਸਾਡਾ ਕੋਈ ਤਾਲੁਕਾਤ ਨਹੀਂ।
ਨਹੀਂ ਵੀਰੇ, ਮੇਰਾ ਕਿਸੇ ਨਾਲ ਕੋਈ ਤਾਲੁਕ ਨਹੀਂ, ਮੇਰਾ ਇਹਨਾਂ ਦੇ ਮੈਂਬਰਾਂ ਨਾਲ ਹੀ ਹੈ ਨਹੀਂ, ਘਰਦਿਆਂ ਨਾਲ, ਤੇ ਜਥੇਬੰਦੀਆਂ ਨਾਲ ਤਾਂ ਮੈਂ ਕਰਨਾ ਕੀ ਹੈ।
ਮਤਲਬ ਤੁਹਾਡੀ ਤੁਹਾਡੀ ਨਿੱਜੀ ਕੋਈ ਮੰਗ ਨਹੀਂ ਵੀ ਕੁਝ ਮਿਲੇ ਜਾਂ ਨਾ ਮਿਲੇ?
ਨਹੀਂ ਵੀਰੇ, ਮੇਰੀ ਕੋਈ ਮੇਰੀ ਕੋਈ ਮੰਗ ਨਹੀਂ ਵੀਰੇ,
ਹਾਂਜੀ,
ਤੁਸੀਂ ਪਿੰਡ ਤੁਹਾਨੂੰ ਪਿੰਡ ਤੁਸੀਂ ਪਿੰਡ
ਬਸ ਮੈਨੂੰ ਮੇਰੇ ਪੁੱਤ ਨੂੰ ਵਿਖਾਇਆ ਜਾਵੇ।
ਬਸ ਠੀਕ ਹੈ।
ਪਿੰਡ ਤੋਂ ਕਿਵੇਂ ਆਏ ਹੋ?
ਤਾਂ ਗੱਲਬਾਤ ਤੁਸੀਂ ਸੁਣੀ ਕਿ ਇੱਕ ਔਰਤ ਜਿਸ ਦਾ ਨਾਂ ਵੀਰਪਾਲ ਕੌਰ, ਉਸਨੇ ਆਪਣਾ ਨਾਂ ਦੱਸਿਆ ਤੇ ਉਸਨੇ ਦਾਅਵਾ ਕੀਤਾ ਮੈਂ ਸ਼ੁਭਕਰਨ, ਜੋ ਸ਼ਹੀਦ ਕਿਸਾਨ ਆ, ਸ਼ੁਭਕਰਨ ਦੀ ਮਾਂ, ਤੇ ਉਸ ਦਾ ਆਖਣਾ ਸੀ ਕਿ ਉਹ ਸ਼ੁਭ ਦੀ ਆਖਰੀ ਵਾਰ ਸ਼ੁਭ ਦਾ ਮੂੰਹ ਦੇਖਣਾ, ਸ਼ੁਭ ਦਾ ਮੂੰਹ ਦੇਖਣਾ ਹੀ ਆ। ਤੇ ਨਾਲ ਹੀ ਉਸਨੇ ਕਿਹਾ ਕਿ ਸ਼ੁਭਕਰਨ ਦਾ ਪਰਿਵਾਰ ਆ ਜਿਹੜਾ, ਤੇ ਉਹ ਉਸਨੂੰ ਮਰੀ ਹੋਈ ਆਖ ਰਿਹਾ, ਮ੍ਰਿਤਕ ਆਖਿਆ ਜਾ ਰਿਹਾ ਉਸਨੂੰ, ਤੇ ਉਹ ਇਹ ਕਹਿਣ ਆਈ ਆ ਕਿ ਉਹ ਜਿਉਂਦੀ ਆ ਤੇ ਸ਼ੁਭਕਰਨ ਉਸਦਾ ਪੁੱਤ ਆ। ਤੇ ਉਸਨੇ ਨਾਲ ਇਹ ਵੀ ਕਿਹਾ ਕਿ ਸ਼ੁਭਕਰਨ ਨੂੰ ਉਹ ਮਿਲਦੀ ਤਾਂ ਨਹੀਂ ਸੀ, ਪਰ ਸ਼ੁਭਕਰਨ ਦੇ ਨਾਲ ਉਹਨਾਂ ਦੀ ਗੱਲਬਾਤ ਜਰਾ ਲਗਾਤਾਰ ਹੁੰਦੀ ਰਹਿੰਦੀ ਸੀ। ਤੇ ਹੋਰ ਉਸਨੇ ਕਿਹਾ ਕਿ ਸ਼ੁਭਕਰਮਨ ਦਾ ਜਿਹੜਾ ਸੰਸਕਾਰ ਆ ਜਲਦੀ ਹੋਣਾ ਚਾਹੀਦਾ। ਜਿੱਥੇ ਦੂਜੇ ਪਾਸੇ ਕਿਸਾਨ ਜਥੇਬੰਦੀਆਂ ਇਸ ਗੱਲ ਤੇ ਬਜਿੱਦ ਨੇ, ਇਸ ਗੱਲ ਤੇ ਅੜੀਆਂ ਨੇ ਕਿ ਜਿਨ੍ਹਾਂ ਨੇ ਸ਼ੁਭਕਰਨ ਦੇ ਜਿਹੜੇ ਕਾਤਲ ਨੇ, ਹਰਿਆਣਾ ਪੁਲਿਸ ਆ ਜਿਹੜੀ, ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ, ਪੰਜਾਬ ਸਰਕਾਰ ਉਹਨਾਂ ਤੇ ਸਖਤ ਕਾਰਵਾਈ ਕਰੇ, ਫਿਰ ਸ਼ੁਭਕਰਨ ਦਾ ਸੰਸਕਾਰ ਹੋਵੇਗਾ। ਤੇ ਦੂਜੇ ਪਾਸੇ ਅੱਜ ਅਚਾਨਕ ਇੱਕ ਔਰਤ, ਵੀਰਪਾਲ ਨਾਂ ਦੀ ਇੱਕ ਔਰਤ ਆਉਂਦੀ ਆ ਤੇ ਜਿਹੜੀ ਆਖਦੀ ਆ ਕਿ ਮੈਂ ਸ਼ੁਭਕਰਨ ਦੀ ਮਾਂ, ਤੇ ਉਹ ਆਖ ਰਹੀ ਆ ਕਿ ਸੰਸਕਾਰ ਜਲਦੀ ਕੀਤਾ ਜਾਵੇ। ਜਦੋਂ ਕਿਸਾਨ ਜਥੇਬੰਦੀਆਂ ਦੀ ਮੰਗ ਬਾਰੇ ਜਾਂ ਹੋਰ ਸਵਾਲ ਕੀਤੇ ਗਏ ਤਾਂ ਉਹਨਾਂ ਨੇ ਕਿਹਾ ਕਿ ਹੋਰ ਉਹਨਾਂ ਨੂੰ ਕੁਝ ਨਹੀਂ ਪਤਾ ਤੇ ਉਹ ਸਿਰਫ ਚਾਹੁੰਦੇ ਨੇ ਕਿ ਸ਼ੁਭਕਰਨ ਦਾ ਸੰਸਕਾਰ ਜਲਦੀ ਕੀਤਾ ਜਾਵੇ। ਤਾਂ ਇਹ ਗੱਲ ਵੀ ਆਪਣੇ ਆਪ ਦੇ ਵਿੱਚ ਕਈ ਸਵਾਲ ਖੜੇ ਕਰਦੀ ਆ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਕਿ ਜਥੇਬੰਦੀ ਤਾਂ ਕਹਿ ਰਹੀ ਆ ਕਿ ਸੰਸਕਾਰ ਉਦੋਂ ਤੱਕ ਨਹੀਂ ਕਰਾਂਗੇ ਜਦੋਂ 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 ਤੱਕ ਪਰਚਾ ਨਹੀਂ ਹੋਊਗਾ, ਪਰ ਤੁਸੀਂ ਕੀ ਕਹਿੰਦੇ ਹੋ?
ਜਥੇਬੰਦੀ 'ਚ ਹੈ ਨਹੀਂ ਮੇਰਾ ਰੋਲ, ਮੈਂ ਤਾਂ ਕਹਿੰਦੀ ਵੀ ਉਹਦੀ ਮਿੱਟੀ ਵਿਚਾਰੇ ਦੀ ਸਮੇਟੀ ਜਾਵੇ।
ਤੁਸੀਂ ਚਾਹੁੰਦੇ ਹੋ ਕਿ ਸੰਸਕਾਰ ਜਲਦੀ ਹੋਵੇ?
ਹਾਂ, ਵੀ ਹੋ ਜੇ ਜਲਦੀ, ਮਿੱਟੀ ਛੇਤੀ ਸਮੇਟੀ ਜਾਵੇ ਵਿਚਾਰੇ।
ਜਥੇਬੰਦੀਆਂ ਦੀ ਜਿਹੜੀ ਮੰਗ ਆਖੀ ਉਹ ਨਜਾਇਜ਼ ਆ, ਤੁਸੀਂ ਉਹਨੂੰ ਜਾਇਜ਼ ਨਹੀਂ ਸਮਝਦੇ?
ਮੈਂ ਨਹੀਂ ਵੀਰੇ ਕਹਿੰਦੀ ਕਿਸੇ ਜਥੇਬੰਦੀ ਨੂੰ।
ਕਿਸਾਨ ਜਥੇਬੰਦੀਆਂ ਕਹਿੰਦੇ ਨੇ ਕੋਈ ਸਾਡਾ ਸ਼ਹੀਦ ਆ, ਸਾਡੇ ਸੰਘਰਸ਼ ਦਾ ਸ਼ਹੀਦ ਆ, ਤਾਂ ਫਿਰ ਕਿਸਾਨ ਜਥੇਬੰਦੀਆਂ ਆਪਣੇ ਮੁਤਾਬਕ ਹੀ ਫੈਸਲਾ ਲੈਣਗੀਆਂ।
ਨਾ ਵੀਰੇ, ਮੈਂ ਕਿਸੇ ਕੀ ਗੇਮ, ਜੇ ਤਾਂ ਮੈਂ ਕਿਸੇ ਗੇਮ 'ਚ ਆਈ ਹੋਵਾਂ ਫਿਰ ਤਾਂ ਮੈਂ ਗੇਮ ਖੇਡਾਂ।